ਟਾਈਮ ਦੇ ਕੇ ਵੀ ਕਿੱਥੇ ਆਉਂਦੀ ਐ ਉਹ, ਬਸ ਇੰਤਜ਼ਾਰ ਕਰਾਉਂਦੀ ਐ ਉਹ। ਖੌਰੇ ਉਹਨੂੰ ਸਵਾਦ ਕੀ ਮਿਲਦਾ, ਤਾਂ ਹੀ ਇੰਨਾ ਤੜਫਾਉਂਦੀ ਐ ਉਹ। ਮੈਨੂੰ ਤਾਂ ਫਿਰ ਵੀ ਚੰਗੀ ਲੱਗਦੀ, ਮੈਨੂੰ ਤਾਂ ਫਿਰ ਵੀ ਚੰਗੀ ਲੱਗਦੀ, ਚਾਹੇ ਬਸ ਕੰਮ ਨੂੰ ਫੋਨ ਮਿਲਾਉਂਦੀ ਐ ਉਹ।
ਤੋੜ ਨਿਭਾਉਣ ਵਾਲੀ ਗੱਲ ਕੀਤੀ ਹੈ ਤੁਸੀਂ, ਕਿਉਂਕਿ ਅੱਜ ਕੱਲ ਸਿਰਫ ਗੱਲਾਂ ਦਾ ਰਹਿ ਗਿਆ ਕਿ 4 ਦਿਨ ਗੱਲਾਂ ਹੁੰਦੀਆਂ ਨੇ, ਫਿਰ ਕਹਿ ਦਿੰਦੇ ਨੇ ਕਿ ਸਾਡਾ ਵਿਆਹ ਨਹੀਂ ਹੁੰਦਾ।
ਕਹਿੰਦਾ ਵੀ जो जाता है जाने दो, साला प्यार ही तो है, कहीं और से आने दो।
ਕਿਆ ਬਾਤ!
ਇਹ ਚੀਜ਼ ਹੁੰਦੀ ਆ।
ਮੁਹੱਬਤ।
ਇੱਕ ਟਾਈਮ ਸੀਗਾ, ਮੇਰੇ ਮਾਪੇ ਨੇ ਵੀ ਉਹਨੂੰ ਹੱਥ ਜੋੜ ਕੇ ਕਹਤਾ ਸੀਗਾ, ਮੇਰਾ ਮੁੰਡਾ ਨਾ ਸਹੀ ਨਹੀਂ ਹੈਗਾ, ਪਲੀਜ਼ ਤੁਸੀਂ ਵਿਆਹ ਕਰ ਲਓ। ਕੁੜੀ ਪਤਾ ਹੀ ਕਹਿੰਦੀ, ਮੈਂ ਨਹੀਂ ਕਰਦੀ, ਮੈਂ ਜ਼ਿੰਦਗੀ ਥੋੜ੍ਹਾ ਨਾ ਬਰਬਾਦ ਕਰਨੀ ਹੈ ਮੁੰਡੇ ਨਾਲ ਵਿਆਹ ਕਰਕੇ।
ਟਰਸਟ ਬੰਦੇ ਦੀ ਜ਼ਬਾਨ ਤੇ ਹੁੰਦਾ ਆ, ਕੋਈ ਫੋਨ ਚੈੱਕ ਕਰਨ ਨਾਲ, ਕੋਈ ਆਈਡੀ ਦੇਣ ਨਾਲ ਕੁਝ ਨਹੀਂ ਹੁੰਦਾ। ਬੰਦੇ ਦੀ ਜ਼ਬਾਨ ਤੇ ਟਰਸਟ ਕਰੋ ਜੇ ਟਰਸਟ ਕਰਨਾ ਆ, ਵਰਨਾ ਨਾ ਕਰੋ।
ਲੋ ਜੀ, ਨੌਜਵਾਨ ਮੁੰਡੇ ਸਾਡੇ ਨਾਲ ਨੇ ਇਸ ਵੇਲੇ ਮੌਜੂਦ ਨੇ, ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕੀ ਇਹਨਾਂ ਦੇ ਵਜੂਦ ਨੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਕੀ ਨਾਮ ਹੈ ਤੁਹਾਡਾ?
ਹਰਸ਼ਦੀਪ ਸਿੰਘ ਹੈ ਜੀ ਮੇਰਾ ਨਾਮ।
ਅੱਛਾ ਹਰਸ਼, ਕੀ ਏਮ ਆ ਤੁਹਾਡਾ ਜ਼ਿੰਦਗੀ ਦੇ ਵਿੱਚ?
ਸ਼ਾਇਰ ਬਣਨਾ ਜੀ।
ਆਏ ਹਾਏ, ਸ਼ਾਇਰ ਬਣਿਆ, ਪਹਿਲਾਂ ਇਧਰੋਂ ਟੈਸਟ ਹੋਊਗਾ।
ਵਧੀਆ। ਹਾਂ ਹਾਂ ਜੀ, ਜ਼ਰੂਰ ਕਲੀਅਰ ਕਰਾਂਗੇ ਆਪਾਂ।
ਸੁਣਾਓ ਫਿਰ। ਹੈਂ?
ਮੈਂ ਆਪਣੀ ਸ਼ਾਇਰੀ ਸੁਣਾਉਣ ਲੱਗਿਆ ਗਾ ਉਹ ਹਾਂ ਹਾਂ।
ਇਹ ਮੈਂ ਫੜ ਲੂ, ਕੋਈ ਨਹੀਂ, ਤੁਸੀਂ ਇੱਧਰ ਜ਼ੋਰ ਲਾਓ।
ਤੇ ਮੈਂ ਰੋ ਕੇ ਵੀ ਕੱਪੜੇ ਭਿਉਂਏ ਆਪਣੇ, ਵਰਖਾ ਕੱਲੀ ਅਸਮਾਨੀ ਨਹੀਂ ਹੁੰਦੀ। ਇੱਕ ਤਰਫਾ ਵਿੱਚ ਵੀ ਸਵਾਦ ਬੜਾ, ਮੁਹੱਬਤ ਕੱਲੀ ਜਿਸਮਾਨੀ ਨਹੀਂ ਹੁੰਦੀ।
ਕੀ ਬਾਤ!
ਹਮ ਸਫਰ ਨਹੀਂ ਬਣੀ ਤਾਂ ਕੀ ਹੋਇਆ, ਹਮ ਸਫਰ ਨਹੀਂ ਬਣੀ ਤਾਂ ਕੀ ਹੋਇਆ, ਤੂੰ ਸਾਡੇ ਘਰ ਦਾ ਆਈ ਜੀ ਬਣ ਕੇ, ਮੈਂ ਤੇਰੇ ਸਾਰੇ ਚਾਅ ਕਰੂੰ ਪੂਰੇ, ਤੂੰ ਅਗਲੇ ਜਨਮ ਚ ਆਈ ਮੇਰੀ ਧੀ ਬਣ ਕੇ।
ਹੂੰ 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 ਆਏ ਹਾਏ, ਕੀ ਬਾਤ ਹੈ ਬਾਈ!
ਵਾਹ ਵਾਹ ਮੁੰਡਿਆ ਵਾਹ, ਸਿਰਾ ਆ।
ਹਾਂ, ਧੰਨਵਾਦ।
ਬਹੁਤ ਸੋਹਣਾ ਲਿਖਿਆ, ਆਪ ਲਿਖਿਆ ਤੁਸੀਂ?
ਹਾਂ ਹਾਂ ਜੀ।
ਹਾਂ।
ਜੀ।
ਹੂੰ
ਆਹੀ ਗੱਲ ਤੋਂ ਚੀਜ਼ ਤੁਰਦੀ ਆ, ਕਹਿੰਦੇ ਪਿਆਰ, ਮੁਹੱਬਤ ਤੇ ਵਿਛੋੜਾ
ਹਾਂ ਜੀ।
ਹੂੰ
ਤਿੰਨੇ ਚੀਜ਼ਾਂ ਨੇ ਬਹੁਤ ਬੁਰੀਆਂ,
ਹੂੰ
ਕਿਆ ਬਾਤ ਹੈ!
ਤਿੰਨਾਂ ਦਾ ਬਸ ਇੱਕੋ ਕਾਰਨ,
ਹੂੰ
ਹੂੰ।
ਉਹ ਨੇ ਸਿਰਫ ਕੁੜੀਆਂ।
ਹਾਏ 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 ਹਾਏ, ਕਿਆ ਬਾਤ ਹੈ!
ਮਤਲਬ ਕੁੜੀਆਂ ਮਾੜੀਆਂ ਹੁੰਦੀਆਂ, ਤੁਹਾਡੇ ਕਹਿਣ ਦਾ ਮਤਲਬ?
ਨਾ ਨਾ।
ਨਾ ਯਾਰ, ਮਾੜੀਆਂ ਨਹੀਂ ਹੁੰਦੀਆਂ।
ਮੁੰਡੇ ਮਾੜੀਆਂ ਨਹੀਂ, ਮੁੰਡੇ ਘੱਟ
ਹੂੰ।
ਮੇਰੀ ਵੀ ਸਹੇਲੀ ਆ
ਛੱਡਦੇ ਆ, ਕੁੜੀਆਂ ਜ਼ਿਆਦਾ ਛੱਡਦੀਆਂ।
ਅੱਛਾ।
ਬਈ, ਆਪਾਂ ਉਹਦੇ ਨਾਲ ਹੀ ਪਿਆਰ ਕਰਦੇ ਹਾਂ, ਕੁੜੀ ਆਪਣਾ ਫੁੱਲ ਸਟੈਂਡ ਲੈਂਦੀ ਆ।
ਅੱਛਾ।
ਐਦਾਂ ਦੀ ਗੱਲ ਨਹੀਂ ਹੈਗੀ ਕਿ ਮੁੱਕਰ ਜੂਗੀ ਕਿਤੇ ਵੀ ਉਹ।
ਬਾਈ, ਜਿਹਨੇ ਤੁਹਾਡੇ ਨਾਲ ਰਹਿਣਾ ਉਹ ਬੰਦਾ ਰਹਿੰਦਾ, ਉਹ ਤੁਹਾਡੇ ਨਾਲ ਧੁਰ ਤੱਕ ਨਿਭਾਉਂਦਾ।
ਰਹਿੰਦਾ ਬਈ, ਉਹ ਰਹਿੰਦਾ,
ਜਿਹੜਾ ਹੈ ਹੀ ਬੇਈਮਾਨ, ਉਹਨੂੰ ਕੀ ਕਹਿ
ਕੀ ਕਹਿ ਸਕਦੇ
ਉਹਨੂੰ ਕੁਛ ਨਹੀਂ ਕਹਿ
ਸਕਦੇ ਆ, ਹਨਾ?
ਆ, ਕੁਝ ਨਹੀਂ ਕਹਿ ਸਕਦੇ ਆ।
ਸਕਦੇ ਬਈ।
ਸੋ
ਹੂੰ।
ਕੁੜੀ ਆਪਣੇ ਨਾਲ ਦੇਖ ਲਓ,
ਕੋਈ ਗੱਲ ਨਹੀਂ, ਲਾਈਫ ਆ ਇੱਕ,
ਹਾਂ।
3 ਮਹੀਨੇ ਹੋ ਗਏ, 3 ਮਹੀਨੇ ਤੋਂ ਮੇਰੇ ਨਾਲ ਆ।
ਹੂੰ।
ਕੁੜੀ ਫੁੱਲ ਸਪੋਰਟ ਕਰਦੀ ਹੈ, ਜਿੱਥੇ ਖੜਨਾ ਉੱਥੇ ਖੜਦੀ ਆ।
ਅੱਛਾ।
ਉਹਦਾ ਬਾਪੂ ਕਹਿੰਦਾ ਵਿਆਹ ਕਰ ਦਿੰਦਾ ਤੇਰਾ, ਕੁੜੀ ਕਹਿੰਦੀ ਐ ਕਿਵੇਂ ਕਰ ਦੋਗੇ, ਮੈਂ ਮਰ ਜਾਊਂਗੀ ਉਹਦੇ ਬਿਨਾਂ ਬਈ।
ਹੂੰ ਹੂੰ ਹੂੰ।
ਖੜੀ ਆ ਹੁਣ ਵੀ, ਕੋਈ ਨਹੀਂ, ਅਸੀਂ ਵੀ 2-3 ਮਹੀਨੇ 'ਚ ਵਿਆਹ ਕਰਾ ਲਾਂਗੇ ਉਹਦੇ ਨਾਲ।
ਅੱਛਾ।
ਜੇ ਨਾਲ ਖੜੀ ਹੈ ਤਾਂ ਆਪਾਂ ਵੀ ਖੜੇ ਹਾਂ ਉਹਦੇ ਨਾਲ ਕੋਈ।
ਬਹੁਤ ਚੰਗੀ ਗੱਲ ਹੈ ਵੀਰੇ।
ਉਹਨੂੰ ਜ਼ਰੂਰ ਬੁਲਾਵਾਂਗੇ ਵਿਆਹ ਤੇ ਫਿਰ।
ਬਿਲਕੁਲ।
ਬਿਲਕੁਲ ਬਿਲਕੁਲ। ਤੋੜ ਨਿਭਾਉਣ ਵਾਲੀ ਗੱਲ ਕੀਤੀ ਹੈ ਤੁਸੀਂ, ਕਿਉਂਕਿ ਅੱਜ ਕੱਲ ਸਿਰਫ ਗੱਲਾਂ ਦਾ ਰਹਿ ਗਿਆ ਕਿ 4 ਦਿਨ ਗੱਲਾਂ ਹੁੰਦੀਆਂ ਨੇ, ਫਿਰ ਕਹਿ ਦਿੰਦੇ ਨੇ ਕਿ ਸਾਡਾ ਵਿਆਹ ਨਹੀਂ ਹੁੰਦਾ।
ਦੇਖੋ ਮੈਂ ਹੁਣ ਉਰੇ ਆ ਨਾ, ਹੁਣ ਮੈਂ ਉਰੇ ਆ, ਦੇਖੋ ਉਰੇ ਘੁੰਮ ਰਿਹਾ, ਉਹਨੂੰ ਇੰਨਾ ਟਰਸਟ ਹੈਗਾ ਮੇਰੇ 'ਤੇ, ਕੁੜੀ ਫੋਨ ਨਹੀਂ ਕਰੂਗੀ ਮੈਨੂੰ।
ਹੂੰ ਹੂੰ ਹੂੰ
ਉਹਨੂੰ ਪਤਾ ਕਿ ਹਾਂ ਬਈ ਬੰਦਾ ਟਰਸਟ ਹੈਗਾ, ਟਰਸਟ ਉਹ 'ਤੇ ਕਿ ਮੇਰਾ ਬੰਦਾ ਕਿਤੇ ਵੀ ਨਹੀਂ ਜਾਂਦਾ।
ਹੂੰ ਹੂੰ
ਜਿਹੜੀ ਮੇਨ ਪਿਆਰ ਦੇ ਵਿੱਚ ਗੱਲ ਹੁੰਦੀ ਨਾ, ਇੱਕ ਟਰਸਟ ਹੁੰਦਾ।
ਹੂੰ।
ਜੇ ਬੰਦੇ ਦਾ ਟਰਸਟ ਨਹੀਂ ਹੈਗਾ ਨਾ, ਪਿਆਰ ਕੋਈ ਗੱਲ ਉਹ ਨਹੀਂ ਹੈਗਾ।
ਸਹੀ ਗੱਲ।
ਫਿਰ ਬੰਦਾ ਨਾ ਮਤਲਬੀ ਹੁੰਦਾ ਕਿ ਹਾਂ ਚੱਲ ਜਾਂਦਾ ਜਾਣ ਦੇ, ਕੋਈ ਗੱਲ ਨਹੀਂ, ਮੈਨੂੰ ਕੀ ਮਤਲਬ ਆ।
ਜਿਹੜਾ ਮਤਲਬ ਵੀ ਆ ਨਾ, ਉਹਦੇ ਲਈ ਵੀ ਚੀਜ਼ ਆ ਇੱਕ, ਕਹਿੰਦਾ ਵੀ ਜੋ ਜਾਤਾ ਹੈ ਜਾਣੇ ਦੋ, ਸਾਲਾ ਪਿਆਰ ਹੀ ਤਾਂ ਹੈ, ਕਹੀਂ ਹੋਰ ਸੇ ਆਨੇ ਦੋ।
ਕਿਆ ਬਾਤ!
ਇਹ ਚੀਜ਼ ਹੁੰਦੀ ਆ।
ਮੁਹੱਬਤਾਂ ਵਾਲੇ ਤਾਂ ਜ਼ਹਿਰ ਖਾਣ ਤੱਕ ਜਾਂਦੇ ਆ, ਉਹਦੇ ਤੇ ਗੱਲ ਆ ਵੀ ਕਹਿੰਦਾ, ਆਕੜ ਦਾ ਮੈਂ ਮਾੜਾ ਹਾਂ, ਪੈ ਜੇ ਕਿਸੇ ਨਾਲ ਬੈਰ ਨਹੀਂ ਛੱਡਦਾ। ਆਕੜ ਦਾ ਮੈਂ ਮਾੜਾ ਹਾਂ, ਪੈ ਜੇ ਕਿਸੇ ਨਾਲ ਬੈਰ ਨਹੀਂ ਛੱਡਦਾ। ਪਿੰਡ ਛੱਡ ਕੇ ਆ ਗਿਆ ਤੇਰੇ ਪਿੱਛੇ, ਹੁਣ ਮੈਂ ਤੇਰਾ ਸ਼ਹਿਰ ਨਹੀਂ ਛੱਡਦਾ। ਤੂੰ ਆਖੇਂ ਮੈਂ ਤੈਨੂੰ ਛੱਡ ਦੂੰ, ਤੂੰ ਆਖੇਂ ਮੈਂ ਤੈਨੂੰ ਛੱਡ ਦੂੰ, ਹੱਥ ਫੜ ਲਾਂ ਜੇ ਮੈਂ ਗੈਰ ਨਹੀਂ ਛੱਡਦਾ। ਜੇ ਆਪਣੇ ਹੱਥਾਂ ਨਾਲ ਪਿਆਵੇਂ, ਤੇਰੇ ਹੱਥੋਂ ਜ਼ਹਿਰ ਨਹੀਂ ਛੱਡਦਾ।
ਹਾਏ ਹਾਏ ਓਏ ਮਿੱਤਰਾ!
ਸਿਰਾ ਆ ਮੁੰਡਿਆ।
ਵਾਹ ਯਾਰ ਵਾਹ!
ਕਿਆ ਬਾਤ ਹੈ। ਮਤਲਬ ਲੱਗਦਾ ਕਿ ਜਿਵੇਂ ਬਾਈ ਨੇ ਦਿਲ ਦੀ ਗੱਲ ਹੈ, ਜੇ ਕੋਈ ਸੁਣ
ਜਿਵੇਂ ਦਿਲ ਟੁੱਟਿਆ ਹੁੰਦਾ ਉਵੇਂ ਬਾਈ ਗੱਲ ਕਰ ਰਿਹਾ ਹਨਾ।
ਕਈ ਪਤਾ ਕੀ ਹੈ, ਇਹ ਜਿਹੜੇ ਸ਼ਬਦ ਨੇ, ਲਫ਼ਜ਼, ਇਹ ਦਿਲੋਂ ਹੀ ਨਿਕਲਦੇ, ਤੁਹਾਡੀ ਭਾਵਨਾਵਾਂ ਜਿਹਦੇ ਨਾਲ ਹੋਈ ਹੁੰਦੀ ਹੈ, ਉਹੀ ਬੰਦਾ ਇਹ ਚੀਜ਼ ਨੂੰ ਬਿਆਨ ਕਰ ਸਕਦਾ। ਕਿਉਂ ਬਾਈ?
ਹਾਂਜੀ ਹਾਂਜੀ, ਇਹੀ ਗੱਲ ਹੈ ਜੀ।
ਕਿੰਨੀ ਕੁ ਹੋਈ ਆ ਫਿਰ, ਉਹ ਵੀ ਦੱਸ ਦਿਓ।
ਹੁਣ ਹੋਈ ਕੀ ਦੱਸੀਏ ਬਈ ਯਾਰ, ਹੁਣ ਜੇ ਹੋਈ ਦੱਸਤੀ ਇਹਦੇ ਤੇ ਵੀ।
ਕਰਦਾ ਸੀਗਾ। ਮੇਰੀ ਸਹੇਲੀ ਸੀ ਉੱਥੇ ਬਾਈ, ਵਧੀਆ 3 ਸਾਲ ਰਿਹਾ ਉਹਦੇ ਨਾਲ। 3.5 ਸਾਲ ਬਾਅਦ ਜਦੋਂ ਮੈਂ ਉਹਨੂੰ ਆਪਣੇ ਨਾਲ ਨਾਲ, ਮਤਲਬ ਕੰਧੇ ਦੇ ਨਾਲ ਕੰਧਾ ਮਿਲਾ ਦਿੰਦਾ ਨਾ, ਉਹਨੂੰ ਜੋਬ ਲਵਾਈ ਵਧੀਆ ਮੈਂ ਕੁੜੀ ਨੂੰ। ਚੱਲ ਵੀ ਮੇਰੇ ਨਾਲ ਜੋਬ ਕਰ ਰਹੀ ਹੈ ਉਹ। ਜੋਬ ਕਰਦੇ ਕਰਦੇ ਬਾਈ ਉੱਥੇ ਮੁੰਡੇ ਨਾਲ ਗੱਲ ਕਰਨ ਲੱਗ ਗਈ। ਮੈਂ ਉਹਨੂੰ ਰੋਕਦਾ ਸੀ, ਇਹ ਕਹਿੰਦੀ ਸੀ ਕਿ ਮੇਰੇ ਜਸਟ ਫਰੈਂਡ ਨੇ। ਚੱਲ ਭਾਈ ਗੱਲ ਕਰਦੇ ਕਰਦੇ ਫੋਨ ਫੋਨ ਸਾਰਾ ਮੈਂ ਉਹਦਾ WhatsApp ਵਗੈਰਾ, Instagram ਲੈ ਲਿਆ ਸਾਰਾ ਕੁਝ। ਬਟ ਉਹ ਕੁੜੀ ਹਟੀ ਨਹੀਂ, ਆਪਣੇ ਮੰਮੀ ਦੇ ਫੋਨ ਤੋਂ ਚੈਟ ਕਰਦੀ ਸੀ। ਉਹਦੀ ਛੋਟੀ ਭੈਣ ਇੱਕ ਦਿਨ ਥੱਲੇ ਆਈ ਫੋਨ ਲੈ ਕੇ, ਫੋਨ ਦਾ ਲੌਕ ਖੁਲ੍ਹਾ ਲਿਆ ਮੈਂ ਬਾਈ, ਉੱਤੇ ਦੇਖਿਆ ਲਵ you ਇਹ ਸਭ ਦੇਖ ਕੇ ਮੈਂ ਤਾਂ ਹਿੱਲ ਗਿਆ। ਮੈਂ ਕਿਹਾ ਕੁੜੀ ਜਿਹੜੀ 3 ਸਾਲ ਤੋਂ ਮੇਰੇ ਨਾਲ ਸੀਗੀ, ਇੱਕਦਮ ਕਿਵੇਂ ਮੁੱਕਰ ਗਈ? ਉਹਦੇ ਪਿੱਛੇ ਮੈਂ ਨਾਭੇ ਤੋਂ ਨਾ ਇੱਕ ਪੈਰ ਤੇ ਖੜਾ ਹੋ ਕੇ ਟ੍ਰੇਨ 'ਚ ਜਾਂਦਾ ਸੀਗਾ ਮੈਂ, ਇੰਨੀ ਭੀੜ ਹੁੰਦੀ ਸੀ ਉਹਦੇ ਵਿੱਚ। ਸਵੇਰੇ 5:30 ਵਜੇ ਦਿੱਲੀ ਪਹੁੰਚ ਜਾਣਾ, ਦਿੱਲੀ ਪਹੁੰਚ ਕੇ 7 ਵਜੇ ਮੈਟਰੋ ਖੁੱਲ੍ਹਦੀ ਹੈ, ਮੈਟਰੋ ਫੜ ਕੇ ਉੱਥੇ ਜਿੱਥੋਂ ਡਿਊਟੀ ਜਾਂਦੀ ਹੈ ਰਸਤੇ 'ਚ ਖੜਦਾ ਸੀਗਾ ਬਾਈ। ਉੱਥੇ ਖੜਦਾ ਸੀ, ਕੁੜੀ ਮੈਨੂੰ ਪਤਾ ਦੇਖ ਕੇ ਕਹਿੰਦੀ ਸੀਗੀ, ਉਰੇ ਕਰਨ ਕੀ ਆਇਆ ਤੂੰ, ਕੌਣ ਆ ਤੂੰ? ਸਿੱਧੀ ਗੱਲ ਐ ਕਹਿੰਦੀ ਸੀ। ਕਦੇ ਇੱਕ ਟਾਈਮ ਉਹ ਸੀਗਾ ਕਹਿੰਦੀ ਸੀ ਮਰਦੀ ਆ ਤੇਰੇ ਤੇ ਮੈਂ। ਜਿਹੜੀ ਹੁਣ ਕੁੜੀ ਹੈ ਮੇਰੇ ਨਾਲ, ਉਹਦੇ ਨਾਲੋਂ ਲੱਖ ਗੁਣਾ ਬੈਸਟ ਆ।
ਚਲੋ।
ਉਹਨੂੰ ਸਾਰਾ ਕੁਝ ਮੈਂ ਪੁਰਾਣਾ ਦੱਸਿਆ ਆਪਣਾ, ਸਾਰਾ ਕੁਝ ਦੱਸ ਕੇ ਫੇਰ ਹੀ ਉਹਦੇ ਨਾਲ ਮੈਂ ਰਿਹਾ।
ਜੀ, ਤੁਹਾਨੂੰ ਲੱਗਦਾ ਕਿ ਪਾਸਟ ਮੈਟਰ ਕਰਦਾ ਹੈ?
ਯਾਰ ਪਾਸਟ ਮੈਟਰ ਕਰਦਾ ਤਾਂ ਹੈਗਾ, ਬਟ ਨਾ ਜਦੋਂ ਬੰਦਾ ਲਾਈਫ ਦੇ ਵਿੱਚ ਕੋਈ ਹੋਰ ਆ ਜਾਂਦਾ ਵਧੀਆ ਸੰਭਾਲਣ ਵਾਲਾ, ਸਪੋਰਟ ਕਰਨ ਵਾਲਾ। ਆ ਮੇਰਾ ਭਾਈ ਆ, ਇਹਨੇ ਮੈਨੂੰ ਸੰਭਾਲਿਆ। ਮੈਂ ਤਾਂ ਮਰਨ ਤੱਕ ਚਲਾ ਗਿਆ ਸੀਗਾ। ਇਹ ਬੰਦੇ ਨੇ ਮੇਰਾ ਹੱਥ ਫੜ ਕੇ ਸਮਝਾਇਆ, ਕਹਿੰਦਾ ਬਾਈ ਕੁੜੀਆਂ ਹੀ ਨੇ ਸਾਲੀਆਂ, ਜਾਣ ਦੇ, ਕੋਈ ਚੱਕਰ ਨਹੀਂ ਹੈਗਾ। ਬਟ ਹੌਲੀ ਹੌਲੀ, ਬਟ ਜਿਵੇਂ ਸੌਂਦਾ ਸੀਗਾ, ਨੀਂਦ ਦੀਆਂ ਗੋਲੀਆਂ ਲੈ ਕੇ ਸੌ ਗਿਆ, ਡਿਪਰੈਸ਼ਨ 'ਚ ਚਲਾ ਗਿਆ ਸੀ ਮੈਂ ਬਹੁਤ।
ਪਤਾ ਕੀ ਕਹਿੰਦੇ ਆ, ਇੱਕ ਮੇਰਾ ਲਿਖਿਆ ਹੋਇਆ ਚੀਜ਼ ਆ।
ਹਾਂ ਬਾਈ।
ਆਹੀ ਗੱਲ ਤੇ ਕਹਿੰਦਾ ਕੁੜੀ ਤਾਂ ਛੱਡ ਜਾਂਦੀ ਆ ਪਰ ਬਾਪੂ ਨਹੀਂ ਛੱਡਦਾ ਕਦੇ, ਪਰਿਵਾਰ ਨਹੀਂ ਛੱਡਦਾ। ਉਹੀ ਚੀਜ਼ ਆ, ਕਹਿੰਦਾ ਬਾਪੂ ਮੇਰਾ ਮੇਰੇ ਉੱਤੇ ਮਾਣ ਕਰਦਾ, ਪੁੱਤ ਮੋਢੇ ਨਾਲ ਮੋਢਾ ਲਾ ਕੇ ਨਾਲ ਖੜਦਾ।
ਬਾਪੂ ਦਾ ਸਹਾਰਾ ਮੈਨੂੰ ਰੱਬ ਵਰਗਾ, ਯਾਰਾਂ ਬਿਨਾਂ ਵੀ ਆ ਮੇਰਾ ਕਿੱਥੇ ਸਰਦਾ। ਉਹ ਸਾਰੇ ਯਾਰ ਰੱਖੇ ਕਾਇਮ, ਕਦੇ ਪਾਲੀ ਦਾ ਨਹੀਂ ਵਹਿਮ, ਯਾਰੀਆਂ 'ਚ ਕਦੇ ਨਹੀਂ ਉਹ ਦਗਾ ਕਰਦੇ, ਯਾਰਾਂ ਬੇਲੀਆਂ ਵਾਲੀ ਜਿੰਦ ਜਾਨ ਹਰਦੇ, ਤੇਰੇ ਜੇ ਛਲਾਰੂ ਸਾਡਾ ਪਾਣੀ ਭਰਦੇ। ਸਹੀ ਆ ਨਾ? ਇੱਕ ਵਰਡ ਆ, ਮੈਂ ਨਾਭੇ ਤੋਂ ਆ, ਉਹ ਕਹਿੰਦੇ ਨੇ ਬਾਜਵਾ ਏ ਨਾਭੇ ਵਾਲਾ ਪੂਰਾ ਕਾਇਮ ਨੀ, ਦੇਖ ਕੇ ਜੇ ਮੌਕਾ ਚੱਕ ਲੈਂਦਾ ਟਾਈਮ ਨੀ। ਸਹੀ ਹੈ?
ਕਿਆ ਬਾਤ।
ਕੀ ਬਾਤ ਹੈ।
ਇਹ ਕਹਿੰਦਾ ਟਾਈਮ ਦੇ ਕੇ ਵੀ ਕਿੱਥੇ ਆਉਂਦੀ ਐ ਉਹ, ਬਸ ਇੰਤਜ਼ਾਰ ਕਰਾਉਂਦੀ ਐ ਉਹ। ਟਾਈਮ ਦੇ ਕੇ ਵੀ ਕਿੱਥੇ ਆਉਂਦੀ ਐ ਉਹ, ਬਸ ਇੰਤਜ਼ਾਰ ਕਰਾਉਂਦੀ ਐ ਉਹ। ਖੌਰੇ ਉਹਨੂੰ ਸਵਾਦ ਕੀ ਮਿਲਦਾ, ਤਾਂ ਹੀ ਇੰਨਾ ਤੜਫਾਉਂਦੀ ਐ ਉਹ। ਮੈਨੂੰ ਤਾਂ ਫਿਰ ਵੀ ਚੰਗੀ ਲੱਗਦੀ, ਮੈਨੂੰ ਤਾਂ ਫਿਰ ਵੀ ਚੰਗੀ ਲੱਗਦੀ, ਚਾਹੇ ਬਸ ਕੰਮ ਨੂੰ ਫੋਨ ਮਿਲਾਉਂਦੀ ਐ ਉਹ। ਖੁਸ਼ ਰਹੇ ਉਹ ਆਪਣੀ ਜ਼ਿੰਦਗੀ 'ਚ, ਖੁਸ਼ ਰਹੇ ਉਹ ਆਪਣੀ ਜ਼ਿੰਦਗੀ 'ਚ, ਤੇ ਉਹਨੂੰ ਮਿਲ ਜੇ ਜਿਹਨੂੰ ਚਾਹੁੰਦੀ ਐ ਉਹ। ਆਪਾਂ ਗਿਲਾ ਵੀ ਕਰਨਾ ਕਿਹੜੀ ਗੱਲ ਦਾ ਯਾਰੋ, ਆਪਾਂ ਗਿਲਾ ਵੀ ਕਰਨਾ ਕਿਹੜੀ ਗੱਲ ਦਾ ਯਾਰੋ, ਫੌਜੀ ਵਾਲਾ ਕਿਹੜਾ ਉਹਦੇ ਮੇਚ ਦਾ ਏ, ਉਹ ਕਿਹੜਾ ਯਾਰੋ ਕੁਝ ਜਾਣ ਕੇ ਕਰਦੀ ਏ, ਉੱਪਰ ਵਾਲਾ ਵੀ ਕਹਾਣੀਆਂ ਲਿਖ ਕੇ ਭੇਜਦਾ ਏ।
ਹਾਏ ਹਾਏ ਹਾਏ, ਬਹੁਤ ਸੋਹਣੀ ਗੱਲ ਕਹੀ ਹੈਗੀ ਤੁਸੀਂ। ਐਕਚੁਅਲ ਦੇ ਵਿੱਚ ਮਤਲਬ ਇਹ ਅਸਲ ਪਿਆਰ ਹੈ ਜਾਂ ਸੱਚਾ ਪਿਆਰ। ਸੱਚਾ ਪਿਆਰ ਇਹ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਕੋਲ ਹੀ ਰਹੋ, ਸੱਚਾ ਪਿਆਰ ਇਹ ਕਹਿੰਦਾ ਵੀ ਚੱਲ ਤੂੰ ਰਹਿ, ਜੀਵੇ ਸੋਹਣੀਆਂ ਜੀ, ਹਨਾ, ਕਿਸੇ ਹੋਰ ਦਾ ਹੋ ਕੇ ਜੀ।
ਸੱਚਾ ਪਿਆਰ ਹੁੰਦਾ ਨਾ, ਉਹ ਫਰੀਡਮ ਦੇ ਕੇ ਰੱਖਦਾ ਆਪਣੇ ਪਿਆਰ ਨੂੰ।
ਦੇ ਕੇ ਰੱਖਦਾ, ਹਾਂ।
ਜਿਹੜਾ ਮਤਲਬੀ ਜਿਹਾ ਹੁੰਦਾ ਨਾ ਬਾਈ, ਸਕਰੀਨਸ਼ਾਟ ਭੇਜਦੇ ਬਾਈ, ਆਹ ਕਰਦੇ।
ਫਾਲਤੂ ਦਾ ਸ਼ੱਕ ਜਿਹਾ
ਜਿਹੜਾ ਮੇਰਾ ਪਾਸਟ ਸੀਗਾ ਮੈਂ ਉਹੀ ਦੱਸ ਰਿਹਾ, ਇੰਸਟਾਗ੍ਰਾਮ ਦਾ ਪਾਸਵਰਡ ਦੇ, ਗੱਲ ਗੱਲ ਤੇ ਸਕਰੀਨਸ਼ਾਟ ਭੇਜ। ਬਟ ਮੇਰੀ ਜਿਹੜੀ ਹੁਣ ਸਹੇਲੀ ਹੈ ਨਾ, ਮੇਰਾ ਫੋਨ ਕਿਤੇ ਵੇਟਿੰਗ ਤੇ ਵੀ ਜਾਊਗਾ ਨਾ, ਸਮਝ ਜੂਗੀ, ਕੱਟ ਦੂਗੀ ਉਹ, ਪੁੱਛੂਗੀ ਵੀ ਨਹੀਂ ਕਿਹਦਾ ਫੋਨ ਆਇਆ ਸੀਗਾ। ਉਹਨੂੰ ਇੰਨਾ ਟਰਸਟ ਆ ਮੇਰੇ ਤੇ। ਮੈਂ ਉਹਦਾ ਫੋਨ ਚੈੱਕ ਕਰ ਲੈਂਦਾ, ਬਟ ਉਹ ਮੇਰਾ ਫੋਨ ਨਹੀਂ ਚੈੱਕ ਕਰਦੀ ਕਦੇ। ਉਹ ਕੁੜੀ ਨੇ ਮੇਰੇ ਪਿੱਛੇ ਆਪਣੇ ਡੈਡੀ ਤੋਂ ਇੰਨੇ ਥੱਪੜ ਖਾਏ, ਇੰਨੇ ਮੁੱਕੀਆਂ ਖਾਈਆਂ, ਪੈਰ ਦੇ ਵਿੱਚ ਨਿਸ਼ਾਨ ਪੈ ਗਏ। ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ ਤਾਂ ਸੰਦੀਪ ਨਾਲ ਕਰਾਉਂਗੀ, ਵਰਨਾ ਮੈਂ ਮਰ ਜਾਊਂਗੀ।
ਪਰ ਇਹ ਕਿ ਸੈਕਰੀਫਾਈਸ ਜੇ ਦੂਜਾ ਬੰਦਾ ਕਰ ਰਿਹਾ ਤਾਂ ਦੂਜੇ ਬੰਦੇ ਨੂੰ ਵੀ ਦੇਖਣਾ ਚਾਹੀਦਾ। ਤੁਸੀਂ ਮਹਿਸੂਸ ਕਰ ਰਹੇ ਹੋ ਜੇ ਇੱਕ ਬੰਦਾ ਕਰਜ਼ਾ ਰਿਹਾ ਜੇ
ਘਰੇ ਗੱਲ ਕੀਤੀ ਆ, ਮੇਰੇ ਬਾਪੂ ਮੰਮੀ ਮੰਨਦੇ ਨਹੀਂ, ਮੈਂ ਬਾਹਮਣਾ ਦਾ ਮੁੰਡਾ, ਉਹ ਮਿਸਤਰੀਆਂ ਦੀ ਕੁੜੀ ਹੈ। ਉਹਦਾ ਬਾਪੂ ਕਹਿੰਦਾ ਮੈਂ ਵਿਆਹ ਹੀ ਨਹੀਂ ਹੋਣ ਦੇਣਾ। ਮੈਂ ਤੇ ਬਾਪੂ ਨੂੰ ਕਿਹਾ ਕਿ ਮੈਨੂੰ ਤੂੰ ਵਿਆਹ ਹੋਣ ਦਿੰਦਾ, ਮੈਂ ਕੁੜੀ ਲੈ ਕੇ ਜਾਊਂ, ਤੇਰੇ ਸਾਹਮਣੇ ਹੀ ਲੈ ਕੇ ਜਾਊਂਗਾ। ਹੁਣ ਉਹਨੂੰ ਵਿਚਾਰੀ ਨੂੰ ਬੁਲਾਉਣਾ ਛੱਡਤਾ ਘਰਦਿਆਂ ਨੇ। ਘਰੇ ਰਹਿੰਦੀ ਹੈ, ਮਤਲਬ ਇੱਕ ਅਣਜਾਣ ਮੰਨ ਕੇ ਰਹਿੰਦੀ ਜੀ, ਮੰਮੀ ਆ, ਭੈਣ ਆ, ਭਾਈ ਆ, ਕਿਸੇ ਨੇ ਨਹੀਂ ਬੋਲਣਾ ਉਹਦੇ ਨਾਲ। ਆਪ ਰੋਟੀ ਬਣਾਊਗੀ, ਆਪ ਖਾਂਦੀ ਹੈ, ਬਸ ਮੇਰਾ ਵੇਟ ਕਰ ਰਹੀ ਹੈ ਕਿ ਸੰਦੀਪ ਕਦੋਂ ਲੈ ਕੇ ਜਾਊਗਾ ਮੈਨੂੰ।
ਪਰ ਮਾਪੇ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਉਹਨਾਂ ਨੂੰ ਸਮਝਾਉਣਾ ਹੈ ਕਿ ਤੁਸੀਂ ਕਿਵੇਂ ਉਹਨਾਂ ਨੂੰ ਮਨਾਉਣਾ ਹੈ, ਹਨਾ?
ਮਾਂ-ਬਾਪ ਹੁੰਦੇ ਨੇ ਨਾ ਜਿਹੜੇ ਸਪੋਰਟ ਕਰਦੇ ਨੇ। ਇੱਕ ਮਾਂ-ਬਾਪ ਐ, ਜਦੋਂ ਤਿੰਨ ਬੱਚੇ ਹੋਣ ਨਾ, ਮਾਂ-ਬਾਪ ਦੀ ਵੀ ਤਿੰਨ ਅੱਖ ਹੋ ਜਾਂਦੇ ਨੇ।
ਉਹਨਾਂ ਦੀ ਛੋਟੀ ਕੁੜੀ ਸਾਂਵਲੀ ਆ, ਇਹਨੂੰ ਦੇਖ ਕੇ ਜਲਦੇ ਨੇ, ਜਿਹੜੀ ਮੇਰੀ ਸਹੇਲੀ ਆ, ਵੀ ਸੋਚਦੇ ਨੇ ਕਿ ਜਲਦੀ ਜਲਦੀ ਉਹਦਾ ਵਿਆਹ ਕਰਾਈਏ। ਇਹ ਕੁੜੀ ਨੇ ਨਾ ਬਹੁਤ ਜ਼ਿਆਦਾ ਸੈਕਰੀਫਾਈਸ ਕੀਤਾ ਲਾਈਫ ਦੇ ਵਿੱਚ। ਮੈਨੂੰ ਸਾਰੀ ਗੱਲ ਉਹਨੇ ਇੱਕ ਇੱਕ ਗੱਲ ਦੱਸੀ ਹੋਈ ਆ।
ਜੇ ਤੁਸੀਂ ਹਾਂ ਹੁਣ ਇਹ ਗੱਲ ਕਰ ਹੀ ਰਹੇ ਹੋ, ਕਿ ਮੈਂ ਆਪਦੇ ਚੈਨਲ ਤੇ ਇਹਨੂੰ ਪੋਸਟ ਕਰ ਸਕਦੀ ਹਾਂ?
ਬਿਲਕੁਲ, ਬਿਲਕੁਲ ਕਰ ਸਕਦੇ ਹੋ, ਬਿਲਕੁਲ ਕਰ ਸਕਦੇ ਹੋ ਬਾਈ।
ਕੋਈ ਚੱਕਰ ਨਹੀਂ।
ਉਹਦੇ ਵਿੱਚ ਕੀ ਆ, ਪਿਆਰ ਆ ਮੇਰਾ, ਉਹ ਵਿਆਹ ਕਰਨਾ ਹੀ ਆ ਉਹਦੇ ਨਾਲ।
ਆ ਗਈ ਸ਼ਾਇਰੀ ਇਧਰੋਂ ਇੱਕ ਹੋਰ।
ਮੇਰੇ ਕੋਲ ਤਾਂ ਉਹਨਾਂ ਲਈ ਹੈਗੀ ਜਿਹੜਾ ਹਰ ਇੱਕ ਨੂੰ ਹੀ ਦਿਲ 'ਚ ਵਸਾ ਲੈਂਦੀਆਂ ਨੇ, ਉਹਨਾਂ ਲਈ ਹੈ ਕੁਛ। ਕਹਿੰਦਾ, ਨਿਗਾਹ ਸਾਰੇ ਮਹੱਲੇ ਦੀ ਸੀ, ਮੈਨੂੰ ਲੱਗਿਆ ਇਕੱਲੇ ਦੀ ਸੀ।
ਅੱਛਾ।
ਨਿਗਾਹ ਸਾਰੇ ਮਹੱਲੇ ਦੀ ਸੀ, ਮੈਨੂੰ ਲੱਗਿਆ ਇਕੱਲੇ ਦੀ ਸੀ। ਨਜ਼ਰਾਂ ਉੱਤੇ ਪਕੜ ਹੈ ਕਿਹਦੀ, ਮੈਂ ਵੀ ਦੱਸੋ ਫੜਦਾ ਕਿੱਦਾਂ? ਕੁਝ ਉਹਦੀ ਵੀ ਤਾਂ ਮਰਜ਼ੀ ਸੀ, ਹਰ ਕਿਸੇ ਨਾਲ ਲੜਦਾ ਕਿੱਦਾਂ?
ਹਾਏ ਹਾਏ।
ਅੱਜ ਮੱਥੇ ਮੇਰੇ ਸੱਚ ਏ ਲੱਗਿਆ, ਅੱਜ ਮੱਥੇ ਮੇਰੇ ਸੱਚ ਏ ਲੱਗਿਆ, ਝੂਠ ਨੇ ਕਿੰਨੇ ਮਾਰ ਲਏ ਹੋਣੇ। ਕਹਿੰਦੀ ਦਿਲ ਦਾ ਬੂਹਾ ਬੰਦ ਏ ਮੇਰਾ, ਫਿਰ ਬਾਰੀਆਂ ਵਿੱਚੋਂ ਵਾੜ ਲਏ ਹੋਣੇ। ਦਿਲ ਮੇਰੇ ਨੇ ਉਹਨੂੰ ਪਾਉਣ ਦੀ ਲਾਈ ਰੱਟ ਬਹੁਤ ਸੀ, ਦਿਲ ਮੇਰੇ ਨੇ ਉਹਨੂੰ ਪਾਉਣ ਦੀ ਲਾਈ ਰੱਟ ਬਹੁਤ ਸੀ, ਵਾਪਸ ਮੁੜ ਆਇਆ ਮੈਂ, ਉਹਦੇ ਦਿਲ 'ਚ ਇਕੱਠ ਬਹੁਤ ਸੀ।
ਹਾਏ ਹਾਏ ਓਏ, ਵਾਹ ਵੀ।
ਪਰ ਇੱਕ ਗੱਲ ਹੈ ਕਿ ਜਿਹਨੂੰ ਅਸੀਂ ਪਸੰਦ ਕਰਦੇ ਹੁੰਨੇ ਆ, ਉਹ ਚਾਹੇ ਭਾਵੇਂ ਦੀ ਗਲਤ ਵੀ ਹੋਵੇ ਹਨਾ, ਕਿਤੇ ਹੋਰ ਵੀ, ਪਰ ਸਾਨੂੰ ਐ ਹੁੰਦਾ ਕਿ ਨਹੀਂ ਨਹੀਂ, ਠੀਕ ਆ, ਸਾਡਾ ਹੀ ਆ ਹਨਾ। ਅੱਖੀ ਉਮੀਦ ਹੁੰਦੀ ਆ।
ਸਮਝਾ ਲਾਂਗੇ, ਚਲੋ ਕੋਈ ਗੱਲ ਨਹੀਂ, ਆਪਣਾ ਹੀ ਆ। ਉਮੀਦ ਇੱਕ ਆਸ ਹੁੰਦੀ ਆ ਬੰਦੇ
ਮੈਂ ਸਮਝਾਇਆ ਨਾ ਕੁੜੀ ਨੂੰ, ਉਹਨਾਂ ਕਿਸੇ ਨੇ ਸਮਝਾਇਆ। ਉਹਦੇ ਪਿੱਛੇ ਇੰਨਾ ਜਾਂਦਾ ਸੀ ਮੈਂ ਦਿੱਲੀ, ਆਹ ਬੰਦਾ ਰੋਕਦਾ ਸੀਗਾ ਨਾ ਜਾ, ਕੁੜੀ ਪਿੱਛੇ ਪਾਗਲ। ਇੱਕ ਟਾਈਮ ਸੀਗਾ ਮੇਰੇ ਮਾਪੇ ਨੇ ਵੀ ਉਹਨੂੰ ਹੱਥ ਜੋੜ ਕੇ ਕਹਤਾ ਸੀਗਾ, ਮੇਰਾ ਮੁੰਡਾ ਨਾ ਸਹੀ ਨਹੀਂ ਹੈਗਾ, ਪਲੀਜ਼ ਤੁਸੀਂ ਵਿਆਹ ਕਰ ਲਓ। ਕੁੜੀ ਪਤਾ ਕੀ ਕਹਿੰਦੀ, ਮੈਂ ਨਹੀਂ ਕਰਦੀ, ਮੈਂ ਜ਼ਿੰਦਗੀ ਥੋੜ੍ਹਾ ਨਾ ਬਰਬਾਦ ਕਰਨੀ ਹੈ ਮੁੰਡੇ ਨਾਲ ਵਿਆਹ ਕਰਕੇ। ਨਾਲੇ ਕੁੜੀ ਦੇਖ ਲਓਗੇ ਨਾ, ਮੇਰੇ ਬਰਾਬਰ ਖੜਨ ਜੋਗੀ ਵੀ ਨਹੀਂ ਹੈਗੀ ਉਹ। ਉਹਨੂੰ ਇੰਨਾ ਸਿਰ ਤੇ ਬਿਠਾਇਆ ਸੀਗਾ ਮੈਂ। ਹੁਣ ਫੋਨ ਆਉਂਦਾ ਪਛਤਾਉਂਦੀ ਆ, ਫੋਨ ਆਉਂਦਾ, ਬਲੌਕ 'ਚ ਰੱਖਿਆ ਹੋਇਆ ਮੈਂ। ਮੈਂ ਕਿਹਾ ਮੇਰਾ ਵਿਆਹ ਹੋਣ ਵਾਲਾ।
ਜਿਵੇਂ ਮਰਜ਼ੀ ਆ, ਚਾਹੇ ਵਾਪਸ ਕੋਈ ਵੀ ਆ, ਜਿਹੜਾ ਬੰਦਾ ਇੱਕ ਵਾਰ ਕਰ ਗਿਆ ਦੂਜੀ ਵਾਰ ਵੀ ਕਰ ਸਕਦਾ। ਸੋ ਮੈਨੂੰ ਨਹੀਂ ਲੱਗਦਾ ਕਿ ਵਾਪਸ ਆਉਣ ਦੇਣਾ
ਜਿਹੜੇ ਬੰਦੇ ਦੀ ਮੂੰਹ ਮਾਰਨ ਦੀ ਆਦਤ ਪੈ ਜੇ ਨਾ, ਉਹ ਬੰਦਾ ਕਦੇ ਸੁਧਰ ਨਹੀਂ ਸਕਦਾ। ਜਿਵੇਂ ਕੁੱਤੇ ਦੀ ਦੁਮ ਹੁੰਦੀ ਹੈ, ਸਿੱਧੀ ਨਹੀਂ ਹੁੰਦੀ ਕਦੇ, ਉਵੇਂ ਉਹ ਕੁੜੀ ਜੇ ਮੂੰਹ ਮਾਰਨ ਦੀ ਆਦਤ ਪੈ ਗਈ, ਉਹ ਕਦੇ ਸੁਧਰ ਨਹੀਂ ਸਕਦੀ ਕੁੜੀ।
ਕੀ ਕਹਿਣਾ ਮਾੜਾ ਆਪਾਂ ਕਿਸੇ ਨੂੰ, ਜਿਹਨੇ ਕਰਨੀ ਸੀ ਉਹ ਕਰ ਗਿਆ ਹਨਾ, ਆਪਾਂ ਕੀ ਕਹਿ ਸਕਦੇ, ਉਹ ਤਾਂ ਰੱਬ ਦੇਖੂਗਾ, ਜਿਹੜਾ ਕਿਸੇ ਨਾਲ ਕਰੂਗਾ ਉਹ ਇੱਥੇ ਹੀ ਭਰੂਗਾ।
ਕਰਨੀ ਭਰਨੀ ਸਾਰੇ ਲੇਖੇ ਇੱਥੇ ਹੀ ਨੇ, ਉੱਪਰ ਜਾ ਕੇ ਕੁਝ ਨਹੀਂ ਮਿਲਣਾ। ਕਹਿੰਦੇ ਸਵਰਗ ਦੇਖਣਾ ਹੈ, ਨਰਕ ਦੇਖਣਾ ਹੈ, ਸਾਰਾ ਕੁਝ ਇੱਥੇ ਹੀ ਆ। ਖੁਸ਼ ਰਹੋ, ਲਾਈਫ ਇੰਜੋਏ ਕਰੋ ਤੇ ਕਿਸੇ ਨਾਲ ਰੋਕ ਟੋਕ ਨਾ ਕਰੋ। ਟਰਸਟ ਬੰਦੇ ਦੀ ਜ਼ਬਾਨ ਤੇ ਹੁੰਦਾ ਆ, ਕੋਈ ਫੋਨ ਚੈੱਕ ਕਰਨ ਨਾਲ, ਕੋਈ ਆਈਡੀ ਦੇਣ ਨਾਲ ਕੁਝ ਨਹੀਂ ਹੁੰਦਾ। ਬੰਦੇ ਦੀ ਜ਼ਬਾਨ ਤੇ ਟਰਸਟ ਕਰੋ ਜੇ ਟਰਸਟ ਕਰਨਾ ਆ, ਵਰਨਾ ਨਾ ਕਰੋ।
ਬਿਲਕੁਲ।
ਕੀ ਬਾਤ ਹੈ।
ਠੀਕ ਹੈ, ਬਹੁਤ ਸੋਹਣੀ ਗੱਲ ਕੀਤੀ ਬਾਈ ਹੁਣਾਂ ਨੇ। ਪਰ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਨਹੀਂ ਹੁੰਦੀ ਕਿ ਸਾਡੇ ਬਹੁਤ ਰਿਸ਼ਤੇ ਹੁੰਦੇ ਨੇ, ਸਾਡੇ ਮਾਪੇ ਜਿਨ੍ਹਾਂ ਨੇ ਸਾਨੂੰ ਇੰਨਾ ਪਾਲਿਆ ਇੰਨੇ ਸਾਲ, ਤੇ ਅਸੀਂ 2 ਸਾਲ ਦੇ ਪਿਆਰ ਪਿੱਛੇ, 2-3 ਸਾਲਾਂ ਦੇ ਪਿਆਰ ਪਿੱਛੇ, ਕੁਝ ਮਹੀਨਿਆਂ ਦੇ ਪਿਆਰ ਪਿੱਛੇ, ਮਤਲਬ ਸਾਡੇ ਮਾਪੇ ਨੂੰ ਇਗਨੋਰ ਕਰ ਦਿੰਦੇ ਆ। ਖੈਰ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ, ਪਰ ਹਾਰ ਨਹੀਂ ਮੰਨਣੀ ਚਾਹੀਦੀ। ਜੇ ਕੋਈ ਤੈਨੂੰ ਛੱਡ ਕੇ ਜਾਂਦਾ ਹੈ, ਹਨਾ, ਉਹਨੂੰ ਜਾਣ
ਪਤਾ ਕੀ ਸੋਚਦਾ ਹੁੰਦਾ ਕਿ ਮੇਰੇ ਲਈ ਤਾਂ ਸਾਰਾ ਕੁਝ ਇਹੀ ਆ। ਮਾਂ-ਬਾਪ ਕੋ ਸਮਝਾਉਂਦੇ ਨੇ ਨਾ, ਐਂ ਲੱਗਦਾ ਕਿ ਮਾਂ-ਬਾਪ ਆਪਾਂ ਨੂੰ ਗਲਤ ਸਮਝਾ ਰਹੇ ਨੇ।
ਉਦੋਂ ਲੱਗਦਾ ਕਿ ਸਾਨੂੰ ਗਲਤ ਕਹਿ ਰਹੇ ਨੇ ਤਾਂ ਸਾਡੇ
ਲੇਕਿਨ ਮਾਂ-ਬਾਪ ਉਸ ਟਾਈਮ ਸਹੀ ਕਹਿ ਰਹੇ ਹੁੰਦੇ ਨੇ। ਉਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਕਿਹੜੀ ਕੁੜੀ ਸਾਡੇ ਮੁੰਡੇ ਲਈ ਸਹੀ ਆ, ਕਿਹੜੀ ਗਲਤ ਆ।
ਮਾਂ-ਬਾਪ ਨੇ ਦੁਨੀਆ ਦੇਖੀ ਹੈ, ਐਵੇਂ ਥੋੜੀ
ਦੁਨੀਆ ਦੇਖੀ ਆ, ਪੈਦਾ ਕੀਤਾ ਯਾਰ। ਆਪਾਂ ਦੇਖ ਮਾਂ-ਬਾਪ ਨਾਲ 25 ਸਾਲ ਰਹੇ। ਹੁਣ ਜਿਹੜੀ ਕੁੜੀ 3 ਸਾਲ ਦੀ ਮਿਲੀ ਹੈ, 2 ਸਾਲ ਦੀ ਮਿਲੀ ਹੈ, ਆਪਾਂ ਉਹਦੇ ਪਿੱਛੇ ਆਪਣੇ ਮਾਂ-ਬਾਪ ਵੀ ਭੁੱਲ ਜਾਂਦੇ ਆ ਯਾਰ।
ਬਿਲਕੁਲ ਸਹੀ ਗੱਲ ਆ। ਸੋ ਮੋਸਟਲੀ ਲੋਕ ਇਸ ਤਰ੍ਹਾਂ ਹੀ ਕਰਦੇ, ਜੇ ਟੁੱਟ ਜਾਂਦੇ ਨੇ, ਜੇ ਉਹਨਾਂ ਦੇ ਨਾਲ ਕੁਝ ਹੋ ਜਾਂਦਾ ਹੈ ਤਾਂ ਗਲਤ ਰਸਤਾ ਚੂਜ਼ ਕਰਦੇ ਨੇ, ਜਾਂ ਕਈ ਨਸ਼ਿਆਂ ਵੱਲ ਪੈ ਜਾਂਦੇ ਨੇ, ਜਾਂ ਕਹਿ ਲਓ ਕਿ ਹੋਰ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ ਤੇ ਲੋਕਾਂ ਤੋਂ ਮਿਸਯੂਜ਼ ਕਰਾ ਲੈਂਦੇ ਨੇ ਆਪਦਾ। ਸੋ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ।
ਇੱਕ ਸ਼ਾਇਰੀ ਹੈਗੀ ਮੇਰੀ, ਜੋ ਸੁਸਾਈਡ ਵਗੈਰਾ ਕਰ ਜਾਂਦੇ ਨੇ ਜਾਂ ਆਪਣੇ ਮਾਂ ਪਿਓ ਨੂੰ ਭੁੱਲ ਜਾਂਦੇ ਨੇ। ਹਾਂ, ਕੋਈ ਪਿਆਰਾ ਪਿਆਰ ਨਹਿਰ ਨੂੰ ਕਰਨ ਲੱਗ ਜਾਂਦਾ, ਪੱਖੇ ਤੇ ਕੋਈ ਜ਼ਹਿਰ ਨੂੰ ਕਰਨ ਲੱਗ ਜਾਂਦਾ। ਕੋਈ ਪਿਆਰਾ ਪਿਆਰ ਨਹਿਰ ਨੂੰ ਕਰਨ ਲੱਗ ਜਾਂਦਾ ਹੈ, ਪੱਖੇ ਤੇ ਕੋਈ ਜ਼ਹਿਰ ਨੂੰ ਕਰਨ ਲੱਗ ਜਾਂਦਾ ਹੈ। ਉਦੋਂ ਮੁਹੱਬਤ ਕਰਨੀ ਚੰਗੀ ਨਹੀਂ ਮੰਨਦਾ ਮੈਂ, ਜਦੋਂ ਕਿ ਆਪਣੀ ਮਾਂ ਨੂੰ ਛੱਡ ਕੇ ਵੱਧ ਪਿਆਰ ਗੈਰ ਨੂੰ ਕਰਨ ਲੱਗ ਜਾਂਦਾ।
ਸਹੀ ਹੈ, ਸਹੀ ਹੈ ਬਾਈ।
ਜਿਹੜੀ ਮਾਂ ਹੁੰਦੀ ਹੈ, ਦੇਖ ਲਓ, ਉਹ ਤੁਹਾਨੂੰ ਦੇਖਦੀ ਨਹੀਂ, ਉਹਦੀ ਮੁਹੱਬਤ ਉਦੋਂ ਹੀ ਪੈਦਾ ਹੋ ਜਾਂਦੀ ਹੈ ਜਦੋਂ ਤੁਸੀਂ ਢਿੱਡ 'ਚ ਹੁੰਨੇ ਹੋ। ਉਹਨੂੰ ਪਤਾ ਵੀ ਨਹੀਂ ਉਹਦਾ ਬੱਚਾ ਕਿੱਦਾਂ ਦਾ ਨਿਕਲਣਾ। ਤੇ ਉਹ ਤੁਸੀਂ ਜਿੰਨਾ ਮਰਜ਼ੀ ਮਾਂ ਨਾਲ ਬੁਲਾਓ ਵੀ ਨਾ, ਲੜੋ ਝਗੜੋ, ਪਰ ਮਾਂ ਦੀ ਮੁਹੱਬਤ ਸਾਰੀ ਜ਼ਿੰਦਗੀ ਰਹਿੰਦੀ ਹੈ, ਉਹ ਕਦੇ ਨਹੀਂ ਖਤਮ ਹੁੰਦੀ।
ਖਤਮ ਹੁੰਦੀ। ਮਾਂ ਨਾਲ ਪਿਆਰ ਕਰੋ, ਕੁੜੀ ਜਾਂਦੀ ਆਉਂਦੀ ਰਹਿੰਦੀ ਆ, ਪਰ ਮਾਂ ਇੱਕ ਵਾਰੀ ਮਿਲਦੀ ਆ ਜਿਹਨੇ ਆਪਾਂ ਨੂੰ ਜਨਮ ਦਿੱਤਾ ਆ।
ਬਿਲਕੁਲ ਜੀ।
ਸਹੀ ਹੈ।
ਬਾਕੀ ਰਿਸ਼ਤੇ ਬਹੁਤ ਲੱਭ ਜਾਣਗੇ, ਪਰ ਕੋਈ ਨਹੀਂ ਮਿਲਦਾ ਰਿਸ਼ਤਾ ਮਾਂ-ਬਾਪ ਦਾ। ਸੋ ਸਾਂਭ ਕੇ ਰੱਖੋ ਜੀ, ਸਟੇ ਪੋਜ਼ਿਟਿਵ, ਸਟੇ ਹੈਲਦੀ। ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ।
Thank you so much, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।